ਤਾਜ਼ੀਆਂ ਤਾਜ਼ੀਆਂ ਜਲੇਬੀਆਂ, ਗੱਜਰ ਮੇਲੇ ਦੇ ਨਜ਼ਾਰੇ। ਆਇਆ ਕਾਕੂ ਭਾਜੀ ਸਾਡੇ ਪਿੰਡ ਦੁਕਾਨ ਕਰਦੇ ਆ, ਇਹਨਾਂ ਲਾਈ ਆ ਦੁਕਾਨ ਗੱਜਰ ਮੇਲੇ ਦੇ ਵਿੱਚ।
ਕਹਿੰਦਾ ਲੋਕੀ ਇੱਕ ਦੂਜੇ ਨੂੰ ਦੱਸਦੇ ਇੱਥੇ ਕੁੜੀਆਂ ਦੇ ਸਿੰਘ ਫਾਦੇ ਆਏ ਵਿੱਚ ਖਾੜੇ ਦੇ ਹੋਣੀ ਮੱਲਾਂ ਦੀ ਕਿਹੋ ਗਏ ਆ। ਆਏ ਮੇਲਾ ਗੱਜਰ ਦਾ, ਓਏ ਤੱਕ ਤਾਂ ਪੈਣੀ ਆ, ਓਏ ਤੱਕ ਤਾਂ ਪੈਣੀ ਆ। ਉਹ ਰੌਲਾ ਰੂਲਾ ਪਾ ਦਿਓ। ਓਏ ਹਾਏ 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 ਬੱਲੇ ਬੱਲੇ ਓਏ ਓਏ ਬੱਲੇ ਬੱਲੇ।
ਕੰਗ ਸਾਹਿਬ ਜੀ, ਦੇਖੋ ਤਾਰਿਆਂ ਦੀ ਛਾਂ ਹੋ ਗਈ ਕਿ ਨਹੀਂ?
ਹਾਏ ਹਾਏ ਹਾਏ, ਹੁਣ ਤਾਂ ਭਾਵੇਂ ਬੱਦਲ ਵੀ ਫੜ ਜਾਵੇ ਤਾਂ ਵੀ ਕੋਈ ਗੱਲ ਨਹੀਂ, ਹੁਣ ਤਾਂ ਸਵਾਦ ਏ ਵੱਖਰਾ ਏ, ਸਵਾਦ ਏ ਵੱਖਰਾ।
ਆਹ ਤਾਰਿਆਂ ਦੀ।
ਪਰਮਾਤਮਾ ਨੇ ਭਾਈ ਮਿਹਰ ਕਰੀ ਆ, ਸਮਾਂ ਦਿੱਤਾ ਹੈ, ਸਮਾਂ ਦਿੱਤਾ ਹੈ।
ਲਓ ਜੀ, ਸਿਰੇ ਦਾ ਦੰਗਲ ਚੱਲਦਾ ਆ ਪਿੰਡ ਗੱਜਰ ਦੀ ਧਰਤੀ ਤੇ। ਕਹਿੰਦਾ जंगल में पेड़ तो अनेका सारे होते हैं, कोई चंदन जैसा रुख नहीं। दुनिया में खेल भी बहुत सारे होते हैं, कोई कुश्ती दंगल जैसा नहीं, कोई कुश्ती दंगल जैसा नहीं।
ਫੁੱਟ ਲਈ ਪ੍ਰੇਮ ਜੀ ਉਹਨਾਂ ਦਾ ਪਰਿਵਾਰ ਪਲੀਜ਼ ਅਖਾੜੇ ਵਿੱਚ ਪੁੱਜੋ, ਯਾਦਗਾਰ ਤਸਵੀਰ ਕਰਾਉਣੀ ਹੈ। ਵਿਕਾਸ ਬਾਲਮੀਕ ਪੁੱਜੇ ਜਲਦੀ ਨਾਲ ਬਈ। ਆਦਾ ਦੀਪਕ।
ਹਾਂ, ਸਾਡਾ ਵੀਰ ਕਾਕੂ ਬੀਆ ਟਰਾਂਸਪੋਰਟ ਵਾਲੇ ਵੀਰ ਛਿੰਝ ਮੇਲੇ ਦਾ ਨਜ਼ਾਰਾ ਵੀ ਤੱਕਦੇ ਆ, ਵੱਡਾ ਮਾਣ ਵੀ ਭੇਜਦੇ ਆ। ਉਧਰਲੇ ਪਾਸੇ ਸੰਦੀਪ ਤੇ ਜੀਟੀ ਰੋਡ ਤੇ ਬ੍ਰੇਕਾਂ ਲੱਗੀਆਂ, ਫਿਰ ਗੱਡੀਆਂ 'ਚ ਗੱਡੀਆਂ ਵੱਜੀਆਂ। ਆਹ ਦੇਖੋ, ਅੱਜ ਤਾਂ ਬ੍ਰੇਕਾਂ ਹੀ ਲੱਗੀਆਂ ਪਈਆਂ। ਇਹ ਸੰਦੀਪ ਆ ਗੱਭਰੂ ਰਾਜਨ ਤਲਵੰਡੀ ਵਾਲਾ ਤੇ ਇੱਧਰ ਸ਼ੰਮੀ ਹੱਥ ਖੜਾ ਕਰ ਵੀ ਲੁਧਿਆਣੇ ਵਾਲਾ। ਕਰਾ ਜੇ ਇਹਨਾਂ ਮੱਲਾਂ ਦੀ ਕੁਸ਼ਤੀ ਸ਼ੁਰੂ ਕਰਾਓ।
ਵਾਹ ਬਈ ਵਾਹ, ਕੰਗ ਸਾਹਿਬ, ਕੁਸ਼ਤੀ ਆ ਵੀ ਸਿਰੇ ਦੀ ਹੋਣੀ ਹੈ।
ਬਾਈ ਸੋਨੂ ਰਾਜੇਵਾਲ,
ਬਹੁਤ ਬਹੁਤ ਧੰਨਵਾਦ ਕਰਦੇ ਆ ਪੰਜਾਬੀ ਲਾਈਵ ਟੀਵੀ ਦੀ ਸਾਰੀ ਟੀਮ ਦਾ, ਬਹੁਤ ਬਹੁਤ ਧੰਨਵਾਦ ਕਰਦੇ ਆ। ਪੰਮਾ ਜਿੱਥੇ ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ, ਰੋਹਿਤ ਮਾਲਵੇ ਵਾਲਾ ਨਾਲ ਹੀ sidhu ਪ੍ਰਿਆ, ਇਸੇ ਤਰ੍ਹਾਂ ਬਾਅਦ ਹੀ ਸਰਕਾਰ ਦੀਪ ਮਨਦੀਪ ਵੀ ਪੁੱਜਿਆ ਹੋਇਆ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ।
ਬਾਈ ਸੋਨੂ ਰਾਈਏਵਾਲ ਮਨਗੰਡ ਡੂਮਛੇੜੀ, ਲਾਡੀ ਮਹਿੰਦਵਾਣੀ, ਗੁਰਜੰਟ ਮੰਡ ਚੌਂਤਾ, ਜਸ਼ਨ ਭਾਟਾ, ਜੱਸ ਮਾਮੂਪੁਰ, ਇਹ ਮੱਲ ਵੀ ਤਿਆਰੀ ਕਰ ਲਿਓ ਅਗਲੀਆਂ ਕੁਸ਼ਤੀਆਂ ਦੇ ਲਈ।
ਵਾਹ ਜੀ ਵਾਹ, ਦੀਪ ਮਨਦੀਪ ਉਹਨਾਂ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ। ਉਚੇਚੇ ਤੌਰ ਤੇ ਕਹਿੰਦੇ ਸੇਵਾਵਾਂ ਦੇ ਰਿਹਾ ਹੈ। ਹਰ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ ਤਾਂ ਇੱਕ ਪਾਸੇ ਰਾਜੂ ਆਰ ਦੂਸਰੇ ਪਾਸੇ ਮਨੀ।
ਤੇ ਦੂਜੇ ਪਾਸੇ ਮਨੀ ਆ ਕਹਿੰਦੇ ਆਲਮਗੀਰ ਵਾਲਾ।
ਬਾਈ ਪਲੀਜ਼ ਪਹਿਲਵਾਨ ਪੁੱਜੇ ਜਾਂਦੇ ਨੇ ਵਿਕਾਸ ਵਾਲਮੀਕੀ ਦਿੱਲੀ। ਇੱਥੇ ਆ ਫੋਟੋ ਲਈ ਭਰਾ ਜੀ,
ਵਿੱਚੇ ਆ ਵਿੱਚੇ।
ਆ ਗਏ, ਆ ਗਏ, ਆ ਗਏ, ਬਸ।
ਇਧਰਲੇ ਪਾਸੇ ਫੋਟੋ ਲਈ ਆ ਜਾਓ। ਅਸ਼ੋਕ ਅੰਕਲ ਜੀ, ਆ ਫੋਟੋ ਕਰਾ ਲਓ ਜੀ ਵਿਕਾਸ ਵਾਲੀ ਕੁਸ਼ਤੀ ਨਾਲ।
ਬਹੁਤ ਵੱਡੀਆਂ ਤਿੰਨ ਨਾਮੀ ਕੁਸ਼ਤੀਆਂ
ਪ੍ਰੇਮ ਜੀ, ਪ੍ਰੇਮ ਜੀ ਦਾ ਪਰਿਵਾਰ ਉਹ ਫੋਟੋ ਕਰਾਓ ਜੀ, ਪ੍ਰੇਮ ਜੀ ਦੇ ਪਰਿਵਾਰ ਵਾਲੇ ਵੀਰ।
ਰੱਖਿਆ ਕਰਦੇ ਆ। ਇੱਧਰ ਸੱਜਰ ਸੂਈ ਝੋਟੀ ਜਿਹੜੀ ਹੈ ਭਾਟੀਆ ਪਰਿਵਾਰ ਵੱਲੋਂ ਉਹ ਵੀ ਮੇਰੇ ਵੀਰ ਆ ਦੇਖੋ ਖਾੜਾ ਪਾਤਸ਼ਾਹ ਦੇ ਵਿੱਚ ਪੁੱਜ ਗਈ ਹੈ। ਆਹ ਡੇਢ ਲੱਖ ਰੁਪਏ ਦੀ ਸੱਜਰ ਸੂਈ ਝੋਟੀ ਹੈ ਭਾਟੀਆ ਪਰਿਵਾਰ ਦੀ, ਦਾਤੇ ਨੇ ਮਨੋਕਾਮਨਾ ਪੂਰੀ ਕੀਤੀ ਹੈ। ਭਾਈ ਇੱਕ ਵਾਰੀ ਭਾਟੀਆ ਪਰਿਵਾਰ ਦੇ ਆ ਖੁੱਲ ਕੇ ਤਾੜੀਆਂ ਮਾਰੇ ਜਿਨ੍ਹਾਂ ਵੱਲੋਂ ਆਹ ਕਹਿੰਦੇ ਝੁੱਲਾ ਨਾ ਸ਼ਿੰਗਾਰੀ ਸੱਜਰ ਸੂਈ ਝੋਟੀ ਜਿਹੜੀ ਖਾੜਾ ਪਾਤਸ਼ਾਹ ਦੇ ਵਿੱਚ ਗੇੜਾ ਲਵਾ ਰਹੇ ਮੇਰਾ ਦਾਦਾ ਧੰਨ ਧੰਨ ਬਾਬਾ ਸ਼ੇਖ ਚੰਨੋ ਜੀ। ਇਹਨਾਂ ਪਰਿਵਾਰਾਂ ਦੀ ਚੜ੍ਹਦੀ ਕਲਾ ਰੱਖੇ ਜਿਨ੍ਹਾਂ ਨੇ ਮਾਇਆ ਦੇ ਖੁੱਲੇ ਗੱਫੇ ਦਿੱਤੇ ਆ।
ਬਾਈ ਕੈਮਰੇ ਵਾਲਾ ਕਰੇ ਸੰਪਰਕ ਸੇ
ਤੇ ਅੱਜ ਭਾਟੀਆ ਪਰਿਵਾਰ ਵੱਲੋਂ ਸੱਜਰ ਸੂਈ ਝੋਟੀ ਦਾ ਗੇੜਾ ਲਵਾਇਆ ਜਾ ਰਿਹਾ। ਉਧਰ ਫੌਜੀ ਵੀਰਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਇਕਤਾਲੀ ਹਜ਼ਾਰ ਰੁਪਇਆ ਭੇਜਿਆ ਤੇ ਸਾਡੇ ਪੰਜਾਬੀ ਬੋਲਾਂ ਦਾ ਵੱਡਾ ਮਾਣ ਭੇਜਿਆ ਦੰਗਲ ਕਮੇਟੀ ਲਈ।
ਆਣਾ ਭਾਈ।
ਸਾਰੇ ਫੌਜੀ ਵੀਰਾਂ ਦਾ ਸਾਰੇ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਜੀ।
ਅਸ਼ੋਕ ਅੰਕਲ ਜੀ ਨੂੰ ਬੇਨਤੀ ਹੈ ਜੀ, ਰਾਜੂ ਵਾਲੀ ਕੁਸ਼ਤੀ ਦੀ ਫੋਟੋ ਕਰਾ ਲਈਏ। ਮਾਲੇ ਜਿਹੜੇ ਤਿਆਰ ਹੋ ਕੇ ਆ ਗਏ ਆ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਇਹ ਲਾ ਲਓ ਜੀ ਅਭਿਸ਼ੇਕ ਦੇ ਸਮਿਤ ਵਾਲੀ। ਅਭਿਸ਼ੇਕ ਉਧਰ ਨੂੰ ਹੋ ਜਾਓ ਪਰਲੀ ਸਾਈਡ ਨੂੰ। ਸਮਿਤ ਆ ਜਾ ਭੱਜ ਕੇ, ਸ਼ਾਬਾਸ਼ ਨੌਜਵਾਨ।
ਹਾਂਜੀ, ਬਿੱਲਾ ਜੀ ਪੰਜਾਬ ਪੁਲਿਸ ਤੋਂ ਗਿਆਰਾਂ ਸੌ ਰੁਪਿਆ, ਸ਼੍ਰੀ ਸੋਨੀ ਜੀ ਲਸਾੜੇ ਤੋਂ ਪੰਜ ਸੌ ਰੁਪਿਆ, ਸ਼੍ਰੀ ਲਾਡੀ ਜੀ ਸੁਪੁੱਤਰ ਸਵਰਗੀਆ ਐਕਸ ਸਰਪੰਚ ਗਿਆਨ ਜੀ ਲਸਾੜੇ ਤੋਂ।
ਤੇ ਹੱਥ ਜੋੜੀ ਕਰੇਗਾ ਸ਼ੇਰ ਪਹਿਲਵਾਨ ਪਧੌੜੀ। ਆ ਬਈ ਸ਼ੇਰ ਪਹਿਲਵਾਨ ਪਧੌੜੀ, ਹੱਥ ਜੋੜੀ ਕਰੇ ਮੱਲਾ। ਨਾਲ ਹੀ ਮੱਲਾ ਨੂੰ ਤੇ ਵੀ ਤਿਆਰ ਹੋ ਜਾਂਦੀਆਂ, ਹੱਥ ਜੋੜੀਆਂ ਹੋ ਗਈਆਂ। ਪਹਿਲਵਾਨ ਨੇ ਨੋਟ ਕਰਨਗੇ ਜਿਹੜੇ ਵਾਲ ਦੀ ਹੱਥ ਜੋੜੀ ਹੋ ਜਾਂਦੀ ਹੈ। ਦਸ ਮਿੰਟ ਦਾ ਟਾਈਮ ਹੈ, ਨਾਲ ਹੀ ਤਿਆਰ ਬਰ ਰਹਿਣਗੇ ਪਹਿਲਵਾਨ। ਤਾਂ ਇਧਰਲੇ ਪਾਸੇ ਕਹਿੰਦੇ ਲੱਕੀ ਹੈ ਕੋਹਾਲੀ ਵਾਲਾ, ਇਸ ਸਮੇਂ ਪਰਲੇ ਪਾਸੇ ਤੇ ਪਰਮਿੰਦਰ ਪਹਿਲਵਾਨ ਪੱਟੀ ਵਾਲਾ ਅਗਲੇ ਪਾਸੇ ਹੈ। ਬਹੁਤ ਵਧੀਆ ਮੁਕਾਬਲਾ ਦੋਨੋਂ ਨੌਜਵਾਨਾਂ ਦਾ ਮੱਚ ਚੱਲਦੀ ਹੋਈ ਕੁਸ਼ਤੀ ਦਾ। ਸਮੇਂ ਦੀਆਂ ਬਾਤਾਂ, ਕੌਣ ਜਿੱਤਦਾ ਕੌਣ ਹਾਰਦਾ ਨਾ ਪਹਿਲਵਾਨ ਦੇ
ਹਾਲਾਂਕਿ ਬਾਤਾਂ ਸਮੇਂ ਦੀਆਂ ਤਿੰਨ ਅਕਤੂਬਰ ਸਾਡੇ ਵਿਪਨ ਭਾਜੀ ਅਖਨੂਰ ਵਾਲੇ ਆਦੇਸ਼ ਦੰਗਲ ਆਨੰਦ ਮਾਣਿਆ ਕਦੇ ਤਿੰਨ ਅਕਤੂਬਰ ਜਿਹੜੀ ਅਖਨੂਰ ਦੇ ਦੰਗਲ ਦੀ ਤਰੀਕ ਹੈ, ਚਾਰ ਤਰੀਕ ਦਮਾਣਾ ਤੇ ਪੰਜ ਤਰੀਕ ਬੰਤਰਾ ਖੱਟਰ ਜੰਮੂ ਦੇ ਦੰਗਲਾਂ ਦੀ ਤਰੀਕ ਹੈ।
ਬੁੱਕਣ ਜਾਂ ਬੱਠਲਾਂ ਵਾਲੇ ਸਾਡੇ ਛਿੰਝ ਮੇਲੇ ਵਿੱਚ ਪਹੁੰਚ ਚੁੱਕੇ ਨੇ, ਸਾਡੀ ਕਮੇਟੀ ਦਾ ਬਹੁਤ ਵੱਡਾ ਮਾਣ ਕਰਦੇ ਨੇ। ਬੁੱਕਣ ਜਾਂ ਬੱਠਲਾਂ ਵਾਲੇ ਤਹਿ ਦਿਲੋਂ ਧੰਨਵਾਦ ਕਰਦੇ ਆ। ਹਾਂਜੀ ਛੇਪਾ ਜੀ।
ਵਾਹ ਵੀ ਵਾਹ, ਕਹਿੰਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ।
ਕਈ ਕਾਰਨ ਜਲੰਧਰ ਹੈਰੀ ਮਹਿਦੂਦ
ਆਜੋ ਪਹਿਲਵਾਨ ਜਲਦੀ ਨਾਲ ਤਿਆਰ ਹੋ ਕੇ ਨੇੜੇ।
ਇਹ ਵਿੱਚ ਆਓ ਜਲਦੀ ਨਾਲ। ਸ਼ੇਰਾਂ ਨਵੀਆਂ ਰੇਤੀ ਮੱਲਾਂ ਪਰ ਤਿਆਰ ਰਹਿਣਗੇ। ਸ਼ਾਕਿਬ ਰਾਈਏਵਾਲ ਮਹੇਸ਼ ਮਹਾਰਾਜਾ।
ਜਿਹੜੇ ਮੱਲਾਂ ਦੇ ਨਾਮ ਬੋਲੇ ਜਾਂਦੇ ਆ, ਤਿਆਰ ਬਰ ਤਿਆਰ ਹੋ, ਬੇਨਤੀ ਹੈ।
ਕਹਿੰਦਾ ਕੁਸ਼ਤੀ ਨਾਲ ਪੰਜਾਬੀਆਂ ਇਸ਼ਕ ਗਾਟਾ,
ਹਾਏ ਜਿਵੇਂ ਮੱਖਣ ਮੱਕੀ ਦੀ ਰੋਟੀ ਨਾਲ ਸਾਗ ਦਾ ਏ,
ਆਓ ਪੰਜਾਂ ਦਰਿਆਵਾਂ ਦੀ ਗੋਦ ਚੋਂ ਖੇਡ ਜਨਮੀ,
ਤੇ ਪੁੱਤਾਂ ਵਾਂਗੂ ਪੰਜਾਬੀਆਂ ਨੂੰ ਪਾਲਦਾ ਏ।
ਆਓ ਜਿੱਥੇ ਜਾਵੇਗੇ ਉੱਥੇ ਨਾਲ ਲੱਗੇ,
ਇਹ ਤਾਂ ਭੰਗੜਾ ਸ਼ੌਕ ਕਮਾਲ ਦਾ ਏ,
ਤਾਈਓ ਵਿੱਚ ਪਰਦੇਸਾਂ ਵਿਣਕ ਤੱਕ ਲਾ
ਇਹ ਟਾਰ ਪੰਜਾਬ ਦਾ ਠਾਠਾ ਪਿਆ ਮਾਰਦਾ ਏ, ਠਾਠਾ ਪਿਆ ਮਾਰਦਾ ਏ।
ਤੋਰ ਪੰਜਾਬ ਦਾ। ਇਹ ਹਾਂਜੀ
ਨਾ ਪਰ ਉਧਰਲੇ ਪਾਸੇ ਕਹਿੰਦੇ ਪੱਟੀ ਵਾਲਾ ਜੱਸਾ ਵੀ ਪੁੱਜ ਗਿਆ ਸਾਡੇ ਦਰਮਿਆਨ। ਵਾਕਈ ਕਹਿੰਦੇ ਹਿੰਦੁਸਤਾਨ ਦਾ ਵੱਡਾ ਮੱਲ ਆ, ਕਹਿੰਦੇ ਪੱਟੀ ਵਾਲਾ ਜੱਸਾ ਵੀ ਜਿਹੜਾ ਸਾਡੇ ਨਾਲ ਪੁੱਜ ਗਿਆ।
ਹਾਥੀ ਹੌਲੀ ਹੌਲੀ ਮੈਦਾਨ ਦੇ ਵਿੱਚ ਆਏਗਾ।
ਸੰਤ ਪਹਿਲਵਾਨੀ ਦਾ ਸ਼ਾਗਿਰਦ ਆਸ਼ੀਸ਼ ਬਾਬਾ ਮਾਮੂਪੁਰ। ਆ ਨੌਜਵਾਨਾਂ ਕਰਾਈਏ ਹੱਥ ਜੋੜੀ, ਉਧਰ ਆਸ਼ੀਸ਼ ਆ ਗਿਆ ਮਾਮੂਪੁਰੀਆ। ਤੇਰੀ ਵੀਰ ਹੱਥ ਜੋੜੀ ਕਰੇਗਾ ਬਾਈ ਚੀਨੂ ਪਹਿਲਵਾਨ ਰਾਈਏ ਵਾਲਾ। ਆ ਫਿਰ ਚੀਨੂ ਕਰ ਹੱਥ ਜੋੜੀ, ਬਿਲਕੁਲ ਨਵੀਂ ਕੁਸ਼ਤੀ, ਸਿਰੇ ਦਾ ਮੁਕਾਬਲਾ ਹੋਣਾ। ਇੱਕ ਵਾਰ ਤਾੜੀਆਂ ਲਾ ਦਿਓ ਇਹਨਾਂ ਨੌਜਵਾਨਾਂ ਦੇ ਨਾਂ ਤੇ ਜ਼ੋਰਦਾਰ ਬਈ। ਹੱਥ ਜੋੜੀ ਜਿਹੜੀ ਹੋਈ ਆ। ਚਲੋ ਚਲੋ ਚਲੋ, ਲੱਕੀ ਤੇ ਪਰਮਿੰਦਰ ਪੁਆਇੰਟ ਦੇ ਕੁਸ਼ਤੀ ਹੈ, ਮਾਰੋ ਹੱਲਾ ਨੌਜਵਾਨਾਂ, ਸ਼ਾਬਾਸ਼। ਕਹਿੰਦਾ ਰੰਗ ਬਰੰਗੀਆਂ ਪੱਗਾਂ ਸਰਦਾਰੀ ਕੋਲ ਪੰਜਾਬੀਆਂ ਦੇ,
ਵਿੱਚ ਹਵਾਵਾਂ ਗੂੰਜਣ ਮਿੱਠੜੇ ਬੋਲ ਪੰਜਾਬੀਆਂ ਦੇ,
ਕਿਤੇ ਪੈਣ ਕਬੱਡੀਆਂ,
ਕਿਧਰੇ ਢੋਲ ਪੰਜਾਬੀਆਂ ਦੇ, ਕਿਧਰੇ ਢੋਲ ਪੰਜਾਬੀਆਂ ਦੇ।
ਆ ਕਿਤੇ ਪੈਣ ਕਬੱਡੀਆਂ।
ਅੱਜ ਸਿਰੇ ਦੀ ਕੁਸ਼ਤੀਆਂ ਚੱਲਦੀਆਂ ਪਿੰਡ ਗੱਜਰ ਦੀ ਧਰਤੀ ਤੇ।
ਆ ਬਈ ਮੇਜਰ ਬਾਬਾ ਡੇਰਾ ਬਾਬਾ ਨਾਨਕ ਤੋਲੀ ਵੀਰੋ ਦਿਓ ਸਮਾਂ। ਪਹਿਲਵਾਨ ਅਨੋਖ ਸਿੰਘ ਜੀ ਹੋਰਾਂ ਦਾ ਸੁਪੁੱਤਰ ਤਲਵੰਡੀ ਗ੍ਰਾਂ ਨਗਰ ਮੰਨੇ ਕੋਚ ਦਾ ਸ਼ਾਗਿਰਦ ਆਦਰ ਮੇਜਰ ਆ ਗਿਆ ਵੀ ਡੇਰੇ ਬਾਬੇ ਨਾਨਕ ਵਾਲਾ।
ਆਓ ਜਿਹੜਾ ਮੈਦਾਨ ਦੇ ਵਿੱਚ ਨੌਜਵਾਨ ਖੜਾ ਈ,
ਤੇ ਹੱਥ ਜੋੜੀ ਕਰੇਗਾ ਬਾਈ
ਆ ਵੀ ਨੌਜਵਾਨਾ
ਹੁਸੈਨ ਪਹਿਲਵਾਨ ਇਰਾਨ।
ਵਾਹ ਵੀ ਵਾਹ ਹੁਸੈਨ।
ਆ ਭੱਜ ਗਏ ਪਹਿਲਵਾਨਾ।
ਆ
ਇੱਕ ਪਾਸੇ ਸ਼ੇਰ ਤੇ ਦੂਜੇ। ਲਓ ਜੀ, ਸਿਰੇ ਦਾ ਦੰਗਲ ਚੱਲਦਾ ਹੋਇਆ ਪਿੰਡ ਗੱਜਰ ਦੀ ਧਰਤੀ ਤੇ। ਕਹਿੰਦਾ ਜੰਗਲ ਮੇ ਪੇੜ ਤੋਂ ਅਨੇਕਾਂ ਸਾਰੇ ਹੋਤੇ ਹੈ, ਕੋਈ ਚੰਦਨ ਜੈਸਾ ਰੁੱਖ ਨਹੀਂ। ਦੁਨੀਆ ਮੇ ਖੇਲ ਵੀ ਬਹੁਤ ਸਾਰੇ ਹੋਤੇ हैं, ਕੋਈ ਕੁਸ਼ਤੀ ਦੰਗਲ ਜੈਸਾ ਨਹੀਂ, ਕੋਈ ਕੁਸ਼ਤੀ ਦੰਗਲ ਜੈਸਾ ਨਹੀਂ। ਸ਼ੇਖ ਭਾਜੀ, ਭਾਜੀ ਕਰੋ ਅਗਲੀ ਗੱਲ।
ਬਈ ਰਾਜੂ ਸਰਸਾ ਮਨਜੀਤ ਮਲਕਪੁਰ ਵਿੱਚ ਆਓ।
ਵਾਹ ਵੀ ਵਾਹ, ਨਹੀਂ ਉਹ ਰੀਸਾਂ ਮੱਲਾਂ ਦੀਆਂ ਬੜੇ ਵਧੀਆ ਮੁਕਾਬਲੇ ਮੈਦਾਨ ਦੇ ਵਿੱਚ ਹੈ। ਬਾਈ ਆ ਜਾਓ ਰਾਜੂ ਪਹਿਲਵਾਨ ਸਰਸਾ, ਯਾਦ ਹੀ ਨਾਲ ਅਖਾੜੇ ਵਿੱਚ ਆਉਣਗੇ ਅਗਲੀ ਕੁਸ਼ਤੀ ਵਾਲੇ ਮੱਲ ਪਲੀਜ਼।
ਮੋਹਿਤ ਕਨੈਲ ਸਕਸ਼ਮ ਦਿੱਲੀ,
ਹਾਂ ਹਾਂਜੀ
ਇਹ ਮੱਲ ਵੀ ਜਲਦੀ ਤਿਆਰ ਹੋ ਕੇ ਵਿੱਚ ਆਓ। ਮੋਹਿਤ ਤੇ ਸਕਸ਼ਮ।
ਹਾਂਜੀ, ਤਾਰਾ ਚੰਦ ਜੀ ਤੇ ਸਤਪਾਲ ਜੀ ਬੀਤੜ ਤੋਂ ਸਾਡੇ ਛਿੰਝ ਮੇਲੇ ਵਿੱਚ ਆਏ ਹੋਏ ਨੇ। ਉਹਨਾਂ ਨੂੰ ਬੇਨਤੀ ਕਰਦੇ ਹਾਂ ਉਹ ਕਿਰਪਾ ਕਰਕੇ ਸਟੇਜ ਤੇ ਆ ਜਾਣ। ਸਤਪਾਲ ਤੇ ਤਾਰਾ ਜੀ ਬੀਤੜ ਪਿੰਡ ਤੋਂ।
ਲੋਕ ਵੀ ਗੱਲਾਂ ਕਰਦੇ ਨੇ,
ਕੁਸ਼ਤੀ ਤੇ ਨੋਟ ਵੀ ਵਰਦੇ ਨੇ,
ਆਏ ਪੰਜੇ ਦੇ ਵਿੱਚ ਪੰਜ ਸੌ
ਮਾਣ ਦੀ ਢੇਲੀ ਖੋਟੀ ਦਾ,
ਸੁਖੀਆ ਵੱਜਣ ਤਾੜੀਆਂ,
ਜਦ ਕੋਈ ਮੱਲ ਘੁਲਦਾ ਚੋਟੀ ਦਾ, ਮੱਲ ਚੋਟੀ ਦਾ।
ਉਹ ਜਦ ਕੋਈ ਘੁਲਦਾ ਵਾਧੂ ਬੰਦਾ ਕੋਈ ਨਾ ਖਾੜੇ ਚ ਰਹੋ, ਬੇਨਤੀ ਆ ਵੀਰ, ਭਾਵੇਂ ਪ੍ਰਬੰਧਕ ਹੋਵੇ, ਇੱਕ ਇੱਕ ਰੈਫਰੀ ਪਲੀਜ਼ ਰਹਿ ਜਾਓ, ਬੇਨਤੀ ਹੈ, ਹੱਥ ਜੋੜ ਕੇ ਥੋੜਾ ਥੋੜਾ ਪਿੱਛੇ ਆ ਜਾਓ, ਬੇਨਤੀ ਹੈ।
ਉਧਰ ਦੰਗਲ ਉਧਰ ਦੰਗਲ ਕਮੇਟੀ ਭੋਨੋ ਪੁੱਜੀ ਹੋਈ ਹੈ। ਨੋਨਾ ਸਾਡਾ ਵੀਰ ਉਚੇਚੇ ਤੌਰ ਤੇ ਪੁੱਜਿਆ ਹੋਇਆ, ਨਾਲ ਹੀ ਲੰਬੜਦਾਰ ਸਾਹਿਬ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਦੰਗਲ ਕਮੇਟੀ ਭੋਨੋ ਉਚੇਚੇ ਤੌਰ ਤੇ ਪੁੱਜੀ।
ਦੇ ਵਿੱਚ ਆ ਜਾਓ ਪਹਿਲਵਾਨ ਜਲਦੀ ਨਾਲ।
ਹੈਲੋ, ਸਾਡੇ ਇਹ ਦੰਗਲ ਜਿਹੜਾ, ਢੋਲੀ ਸਾਹਿਬ ਇੱਕ ਮਿੰਟ ਢੋਲੀ, ਸਾਡਾ ਇਹ ਜਿਹੜਾ ਦੰਗਲ ਹੈ ਸੈਂਕੜਿਆਂ ਚ ਆਉਂਦਾ ਸੀ, ਕਦੇ ਗਿਆਰਾਂ ਸੌ ਦੀ ਝੰਡੀ ਹੁੰਦੀ ਸੀ, ਕਦੇ ਇੱਕੀ ਸੌ ਦੀ। ਤੇਲੂ ਰਾਮ ਗੋਰਸੀ ਜਿਨ੍ਹਾਂ ਵੱਲੋਂ ਇਹ ਪਹਿਲੀ ਵਾਰੀ ਦੰਗਲ ਨੂੰ ਉੱਪਰ ਚੱਕਿਆ ਗਿਆ ਸੀ, ਕੜਾ ਮੁੰਦੀ ਦਿੱਤੇ ਗਏ ਸੀ। ਇੱਕ ਵਾਰ ਤੇਲੂ ਰਾਮ ਗੋਰਸੀ ਦੇ ਨਾਂ ਤੇ ਤਾੜੀਆਂ ਮਾਰੋ। ਅੱਜ ਦੰਗਲ ਪੱਚੀ ਛੱਬੀ ਲੱਖ ਦਾ ਹੋ ਗਿਆ। ਇੱਕ ਵਾਰ ਤੇਲੂ ਗੋਰਸੀ ਨੂੰ ਬੇਨਤੀ ਕਰਦਾ ਕਿ ਉਹਨਾਂ ਨੂੰ ਸ਼ੀਲਡ ਦੇ ਕੇ ਸਨਮਾਨਿਤ ਕਰਨਾ, ਉਹ ਗਰਾਊਂਡ ਦੇ ਵਿੱਚ ਰਿਪੋਰਟ ਕਰਨ। ਤੇਲੂ ਗੋਰਸੀ, thank you.
ਸ਼ਾਬਾਸ਼ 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 ਜੋਟੀ ਦੇ ਸ਼ੇਰਾ।
ਪਰ ਉਧਰਲੇ ਪਾਸੇ ਕਹਿੰਦੇ
ਬਾਹਰ ਫੜਾ ਨੌਜਵਾਨੋ, ਆਇਆ ਫਿਰ ਸਿਕੰਦਰ। ਆਓ ਪਹਿਲਵਾਨਾਂ ਕਰਾਈਏ ਫਿਰ ਕੁਸ਼ਤੀ ਸ਼ੁਰੂ। ਸਿਕੰਦਰ ਸ਼ੇਖ ਮਹਾਰਾਸ਼ਟਰ ਕੇਸਰੀ ਮਾਲਾ, ਪਰ ਨਾਲ ਕਹਿੰਦੇ ਨਿਸ਼ਾਤ ਮੋਟਾ ਖੜਾ ਲੜਪੁਰ ਹਰਿਆਣਾ। ਆਜੋ ਪਹਿਲਵਾਨ ਜੀ, ਕਰਾਈਏ ਕੁਸ਼ਤੀ ਸ਼ੁਰੂ।
ਵਾਹ ਵੀ ਵੈਲੋ, ਉਧਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਬਹੁਤ ਬਹੁਤ ਧੰਨਵਾਦ ਕਰਦਾ ਬਹੁਤ ਹੀ ਸਤਿਕਾਰਯੋਗ ਸ਼ਕੀਲ ਮੇਰਾ ਭਰਾ ਗੂੜੇ ਕਲਿਆਲ ਵਾਲਾ ਤੇ ਨਾਲ ਹੀ ਮਾਈਕਲ ਪ੍ਰਧਾਨ ਗੂੜੇ ਕਲਿਆਲ ਸਰ।
ਬਹੁਤ ਬਹੁਤ ਧੰਨਵਾਦ ਹੈ ਨਾ ਭਰਾਵਾਂ ਦਾ। ਪਰ ਇਧਰ ਚੱਲਦੀ ਹੋਈ ਕੁਸ਼ਤੀ ਸ਼ੇਰੇ ਤੇ ਜੋਟੀ ਦੇ ਦਰਮਿਆਨ, ਦੋ ਮਿੰਟ ਦਾ ਸਮਾਂ ਬਾਕੀ। ਸ਼ਾਬਾਸ਼ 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 ਮੱਲੋ। ਕਹਿੰਦਾ ਮੂਹਰੇ ਖੜ ਕੇ ਹੌਸਲਾ ਕਰਕੇ ਉਧਰ
ਸਿਆ ਸਿਆਸਾਂ ਸਿੰਘਾਂ ਤੋਂ ਫੜ ਕੇ
ਅੱਖ ਵੀ ਲੱਗੇ ਕਿਸੇ ਕਿਸੇ ਨੂੰ ਬਲ ਹੁੰਦਾ ਡਿੱਗਣ ਦਾ। ਆ ਰਾਜੇ ਖੇਲੇ ਅਰਬ ਪੰਜਾਬੀ
ਆਏ ਜਗਰਾ
ਜਿਗਰਾ ਰੱਖ
ਹਰ ਰੱਖਦੇ ਖੇਡਣ ਦਾ।
ਜਿਗਰਾ ਰੱਖਦੇ ਖੇਲਣ ਦਾ।
कि जीत उनकी होती है जिनके बाजुओं में जान होती है, पंखों से कुछ नहीं होता, उड़ान होती है।
ਹੌਸਲੋਂ ਸੇ ਰਜੇਸ਼ ਜੰਬਾਲ ਕਹਿੰਦੇ ਜੰਮੂ ਵਾਲਾ ਆਨੰਦ ਮਾਣਦਾ ਭਰਾ ਦੰਗਲ ਦਾ। ਬਹੁਤ ਬਹੁਤ ਧੰਨਵਾਦ। ਗੋਲੂ ਜੱਟ ਮਲੇਸ਼ੀਆ ਵਾਲਾ ਉਹ ਵੀ ਲਾਈਵ ਜੁੜਿਆ ਹੋਇਆ ਹੈ। ਚੱਲਦੀ ਹੋਈ ਕੁਸ਼ਤੀ, ਹਾਂ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ।
ਵੱਡੇ ਮਾਨ ਸਨਮਾਨ ਦੀ ਬੋਲਦੇ ਕਰਦਾ ਇਹਨਾਂ ਬੋਲਾਂ ਦੇ ਲਈ ਗੋਲੂ ਜੱਟ ਹੈ। ਉਹ ਭਾਈ ਬਾਜੇ ਵਾਲਿਓ, ਹੈਲੋ, ਤੁਸੀਂ ਉਹ ਵਜਾ ਲਓ ਬਾਜੇ ਯਾਰ।
ਉਹ ਬੱਚਿਓ
ਚਲੋ ਬਾਹਰ ਚਲੋ ਬੈਰੀਕੇਡਾਂ ਤੋਂ, ਚਲੋ ਸ਼ਾਬਾਸ਼, ਉਧਰ ਹੋ ਜਾਓ, ਚਲੋ
ਬੰਦ ਰੱਖੋ ਮਾੜੇ ਬਾਜੇ ਜੀ, ਸ਼ਾਬਾਸ਼। ਲੈ ਚੱਲਦੀ ਹੋਈ ਕੁਸ਼ਤੀ, ਹਾਂ ਨਹੀਂ ਹੋ ਰੀਸਾ।
ਚਲਾਨ ਕਰ ਦੇਣਾ ਨਹੀਂ ਤੁਹਾਡਾ।
ਵਾਕੇ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ। ਵੇਖਦੇ ਕੌਣ ਜਿੱਤਦਾ।
ਉਧਰ ਸਾਹਿਲ ਗੁੱਜਰ ਸਾਡਾ ਭਰਾ ਖੰਨੀ ਵਾਲਾ ਲਾਈਵ ਯਾਰ ਤੱਕ ਦਾ ਵੱਡਾ ਧੰਨਵਾਦ ਹੈ। ਸ਼ਾਬਾਸ਼ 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 ਬੱਲੋ, ਚਲੋ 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 ਚਲੋ। ਕਹਿੰਦਾ ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਤਾਂ ਉੱਗ ਪੈਂਦੇ ਪਾੜ ਕੇ ਸੀਨਾ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੀ ਜੋ ਘਰੋਂ ਬਣਾ ਕੇ ਤੁਰਦੇ।
ਨਕਸ਼ਾ ਆਪਣੇ ਸਫਰਾਂ ਦਾ
ਅੱਜ ਘਰੋਂ ਬਣਾ ਕੇ ਤੁਰਦੇ
ਨੇ, ਪਰ ਇੱਧਰ ਸਿਕੰਦਰ ਉੱਪਰਲੇ ਪਾਸੇ ਆ। ਬਾਤਾਂ ਸਮੇਂ ਦੀਆਂ, ਕਹਿੰਦਾ ਕਲਯੁਗ ਵਿੱਚ ਬੰਦਾ ਜੱਟ ਹੋਣਾ ਚਾਹੀਦਾ ਆ, ਕੁਸ਼ਤੀ ਦੇ ਵਿੱਚ ਵੀ ਕਿ ਕਰਦੀ ਲੜਾਈ ਗੱਲ ਆਮ ਨਾਲੀ ਵਾਲਿਆ,
ਕਰੰਟ ਹੋਣਾ ਚਾਹੀਦਾ। ਹੁੰਦੇ ਸੂਰਮੇ ਦੇ ਕੋਮਾਂ ਪਿੱਛੇ ਲੜ ਜਾਂਦੇ ਨੇ,
ਉਂਝ ਮੀਣੀਆਂ ਦੇ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ,
ਫੇਰ ਕੁੰਡੀਆਂ ਦੇ ਮੱਲੋ ਮੱਲੀ।
ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ।
ਆਓ ਸਿੰਘ ਕੁੰਡੀਆਂ ਦੇ ਮੱਲੇ ਮੱਲੀ
ਧਾਮੀਆਂ ਵਾਲਾ ਮਨਜੀਤ ਅੱਜ ਦੇ ਦੰਗਲ ਦਾ ਆਨੰਦ ਮਾਣਦਾ ਹੈ। ਪੰਜ ਤਰੀਕ ਧਾਮੀਆਂ ਦੇ ਵਿੱਚ ਵੱਡਾ ਦੰਗਲ ਹੋਣਾ, ਬਹੁਤ ਬਹੁਤ ਧੰਨਵਾਦ ਹੈ। ਉਧਰ ਨਿਰਪਾਲ ਗੁਜਰ ਦੋ ਹਜ਼ਾਰ ਉੱਨੀ ਕਦੇ ਵੀ ਯੂਕੇ ਦਾ ਜਿਹੜਾ ਚੈਂਪੀਅਨ ਹੈ ਭਰਾ, ਉਹ ਵੀ ਵੱਡੇ ਮਾਣ ਇਹਨਾਂ ਬੋਲਾਂ ਲਈ ਕੋਦੇ ਕਰਦਾ ਹੈ। ਪਰ ਆਹ ਵੇਖੋ ਦੋ ਚੈਂਪੀਅਨ ਮੈਦਾਨ ਦੇ ਵਿੱਚ ਹੈ, ਸਮਾਂ ਦੱਸੇਗਾ। ਆਏ ਹਾਏ ਹਾਏ, ਬੱਲੇ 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 ਬੱਲੇ, ਨਹੀਂ ਉਹ ਰੀਸਾ
ਕਹਿੰਦਾ ਸਾਡੇ ਬਾਰੇ ਸਾਡੇ ਸਾਰੇ ਯਾਰ ਜਾਣਦੇ, ਹੁੱਬ ਕੇ ਕਦੇ ਨਹੀਂ ਫੱਕੀ ਫੋਨ ਮਾਰਦੇ, ਜੇ ਕੋਈ ਕਰੇ ਤਰੱਕੀ
ਐਵੇਂ ਤੇ ਬੱਲੇ ਵਾਲੀ ਅਸੀਂ ਈਰਖਾ ਨਹੀਂ ਰੱਖੀ,
ਅਰੇ ਦੀ ਚਿਹਰੇ ਤੇ ਸਮਾਈਲ ਖਿੜੀ ਖਿੱਲ ਵਰਗੀ, ਆਹ ਕਦੇ ਪਿੱਠ ਨਾ ਦਿਖਾਈ
ਅਸੀਂ ਜਿੱਥੇ ਯਾਰੀ ਲਾਈ ਓ ਯਾਰੀ ਯਾਰਾਂ ਦੀ ਫੱਟੇ 'ਚ ਗੱਡੇ, ਇਹ ਯਾਰੀ ਯਾਰਾਂ ਦੀ
ਕਿੱਲ ਵਰਗੀ, ਫੱਟੇ ਚ ਗੱਡੇ ਕਿੱਲ ਵਰਗੀ। ਕਹਿੰਦਾ ਮਾੜੀ ਗੱਲ ਤਾਂ ਸਰੀਰ ਗੁੱਸੇ 'ਚ ਫੜਦਾ,
ਉਹ ਚੰਗੇ ਰੋਡ ਤੇ ਸਪੀਡ 'ਚ ਸਫਾਰੀ ਫੜਦੀ,
ਕਿ ਕੰਮ ਕੁੰਮ ਮਿੱਤਰਾਂ ਦਾ ਕੋਈ ਨਾ ਨਾ
ਉਹ ਜਿੱਥੇ ਅੜਦੀ ਐ
ਯਾਰਾਂ ਦੀ ਗਰਾਰੀ ਅੜਦੀ, ਯਾਰਾਂ ਦੀ ਗਰਾਰੀ।
ਕਿ ਜਿੱਥੇ ਅੜਦੀ ਐ
ਪਾਸੇ ਸਿਕੰਦਰ ਸ਼ੇਖ ਹੈ, ਹੇਠਲੇ ਪਾਸੇ ਨਿਸ਼ਾਂਤ, ਮੋਟੇ ਖੜੇ ਲਾਲ ਬਰਦਾ ਮਾਲਾ ਦੇਖਦੇ ਆ। ਓਏ ਹੋਏ ਹੋਏ, ਬੱਲੇ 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 ਬੱਲੇ,
ਆਏ ਹੋਏ ਹੋਏ ਹੋਏ, ਕਹਿੰਦਾ ਆਸ਼ੋ ਫਰਸ਼ੋ ਹੁੰਦਿਆਂ ਪਹੁੰਚੀ ਦੇਰ ਨਹੀਂ ਲੱਗਦੀ, ਜਦੋਂ ਕੁੱਲੀਆਂ ਬਣ ਜਾਣ ਮਹਿਲ ਤਾਂ ਕਿਸਮਤ ਹੁੰਦੀ ਆ ਜਗਦੀ, ਜੋ ਕਰਮਾਂ ਵਿੱਚ ਲਿਖਦੀ ਰੋਟੀ ਰੜ ਹੀ ਜਾਂਦੀ ਏ, ਜਦ ਬਾਬੇ ਨਾਨਕ ਦੀ ਹੋਵੇ ਕਿਰਪਾ ਮੈਲੀ ਵਾਲੇ ਸ਼ਾਮਿਆਂ ਫਿਰ
ਗੁੱਡੀ ਚੜ ਹੀ ਜਾਂਦੀ ਏ, ਚੜ ਹੀ ਜਾਂਦੀ ਏ।
ਆਏ ਗੋਡੀ ਹਾਲਾਂਕਿ ਦੋ ਰੈਡਰ ਕਦੇ ਇੱਕ ਛਾਮਾ ਤੇ ਇੱਕ ਬੱਲਾ, ਦੋਨਾਂ ਦੀ ਕਲਮ ਵਧੀਆ ਹੈ। ਬਹੁਤ ਬਹੁਤ ਧੰਨਵਾਦ ਮੈਲੀ ਵਾਲੇ ਭਰਾਵਾਂ ਦਾ, ਬਹੁਤ ਬਹੁਤ ਧੰਨਵਾਦ ਹੈ। ਲਓ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ,
ਕਹਿੰਦਾ ਉਹੀ ਸੂਰਜਾਂ ਨੂੰ ਕਰਦੇ ਆ ਟਿਚਰਾਂ,
ਜਿਹੜੇ ਰੱਖਦੇ ਜਿੱਤਣ ਦੀਆਂ ਫਿਕਰਾਂ,
ਹੌਲੀ ਹੌਲੀ ਵੇਖੀ ਰੁਸ਼ਨਾਣੀਆਂ,
ਇਹ ਕਾਲੀਆਂ ਜੋ ਰਾਤਾਂ ਬੱਲਿਆ
ਆ ਦੁਨੀਆ ਤੇ ਕਰ ਲੈਣਾ ਕਬਜ਼ਾ, ਸ਼ੁਰੂਆਤਾਂ ਬੱਲਿਆ,
ਹਾਲੇ ਤਾਂ ਕਹਿੰਦਾ ਦੁਨੀਆ ਤੇ ਕਰ ਲੈਣਾ ਕਬਜ਼ਾ, ਸ਼ੁਰੂਆਤਾਂ ਬੱਲਿਆ।
ਹਾਲੇ ਤਾਂ ਵਾਕਈ ਜ਼ੋਰ ਪੂਰਾ ਲੱਗਿਆ, ਜਾਨ ਪੂਰੀ ਲੱਗੀ ਆ।
ਆਏ ਹਾਏ ਹਾਏ,
ਕਿ ਅਦਰਕ ਸ਼ਹਿਦ ਅਜਵਾਇਣ ਚੰਗੇ, ਆ ਨਸ਼ਾ ਆਸ਼ਕੀ ਆਲਸ।
ਅਣਗਿਣਤ ਬਿਮਾਰੀਆਂ ਨੂੰ ਆਏ ਹਾਏ ਸ਼ਿਵ, ਆ ਤਾਂ ਮੁੰਡਾ ਕਹਿਰ ਕਰ ਗਿਆ, ਆ ਤਾਂ ਮੁੰਡਾ ਕਹਿਰ ਕਰ ਗਿਆ। ਲਲਕਾਰਾ ਲਾਉਂਗੇ ਨਹੀਂ ਇਹਦੇ ਲਈ, ਲਾ ਦੋ। ਆ ਤਾਂ ਭਾਈ ਮੁੰਡਾ ਸਾਰੇ ਜਣੇ ਬਹੁਤ ਬਹੁਤ ਧੰਨਵਾਦ ਕਰਦਾ ਜੱਸੀ ਗੱਜਰ, ਸਾਡਾ ਭਰਾ ਆਸਟ੍ਰੇਲੀਆ 'ਚ ਵਸਦਾ, ਵੱਡੇ ਮਾਣ ਇਹਨਾਂ ਬੋਲਾਂ ਲਈ ਕੁਝ ਕਰਦਾ ਹੈ। ਬਹੁਤ ਬਹੁਤ ਧੰਨਵਾਦ ਹੈ। ਉਧਰ ਕੁਸ਼ਤੀ ਜਿਹੜੀ ਸ਼ੁਰੂ ਹੋਈ ਹੈ ਇਹਨਾਂ ਨੌਜਵਾਨਾਂ ਦਰਮਿਆਨ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ ਜੋਰ ਚੋਬਰਾਂ ਦਾ।
ਓਏ ਕੰਡਾ ਵੀ ਨਹੀਂ ਚੁਭਦਾ ਜਿਸਮ ਕਠੋਰ ਚੋਬਰਾਂ ਦਾ,
ਆਏ ਚੜ੍ਹਦੀ ਉਮਰ ਦਾ ਗਰਮ ਖੂਨ,
ਲਲਕਾਰੇ ਤਾਂ ਵੱਜਦੇ
ਰਾਜੇ ਖੇਲੇ
ਅਰਬ ਪੰਜਾਬੀ
ਡਰ ਕੇ ਨਹੀਂ ਭੱਜਦੇ,
ਹਾਏ ਡਰ ਕੇ ਨਹੀਂ ਭੱਜਦੇ।
ਓਏ ਹੋਏ ਬੱਲੇ ਬੱਲੇ ਬੱਲੇ, ਵਾਹ, ਪਰਿਵਾਰ ਦਾ ਬਹੁਤ ਬਹੁਤ ਧੰਨਵਾਦ।
ਓਏ ਆ ਕਹਿੰਦੇ
ਹਾਏ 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 ਢੋਲੀ, ਓਏ ਆਉਂਦਾ ਸਵਾਦ, ਲਲਕਾਰਾ ਗੜ ਸੰਗਤ ਤੱਕ ਆਵਾਜ਼ ਜਾਣੀ ਚਾਹੀਦੀ ਹੈ।
ਰਾਮ ਚੌਹਾਨ ਜੀ ਇੰਗਲੈਂਡ ਤੋਂ ਵੇਖ ਰਹੇ ਨੂੰ।
ਲਾ ਦੇ ਲਲਕਾਰਾ। ਆਏ ਹਾਏ ਹਾਏ, ਨਹੀਂ ਹੋ ਰੀਸਾ, ਆ ਤਾਂ ਕਹ ਲੋ ਵੀ ਅੱਤ ਹੋ ਗਈ ਅੱਤ।
ਆ ਕਹਿੰਦੇ ਸਿਰਾ ਹੋ ਗਿਆ। ਸਿੰਘ ਫੜ ਆਏ ਕਿੱਲ ਕੱਢ ਕੇ
ਕਹਿੰਦਾ ਚਿੱਬ ਕੱਢ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ।
ਆਏ ਰਾਜੇ ਖੇਲੇ ਸਿਰੇ ਦਾ ਵੀ ਸਿਰਾ ਹੋ ਗਿਆ।
ਕਹਿੰਦਾ ਝੜ ਗਈ ਸ਼ਰੀਰਾਂ ਵਾਲੀ।
ਕੰਡ ਮਿੱਤਰੋ,
ਹਾਂ, ਜਦੋਂ ਕਹਿੰਦੇ ਵੀ
ਝੜ ਗਈ ਸ਼ਰੀਰਾਂ ਵਾਲੀ ਕੰਡ ਮਿੱਤਰੋ।
ਜਿਹੜੇ ਨਟ ਨੂੰ ਕਿਤੇ ਝੰਡ ਕਰਦੀ ਨਾ, ਖੁੱਲਦਾ ਨਹੀਂ ਹੁੰਦਾ। ਐਵੇਂ ਨਹੀਂ ਰਾਜੇ ਖੇਲੇ ਨੇ ਗਿਆ।
ਭਾਈ ਰਾਮ ਚੌਹਾਨ
ਕਹਿੰਦਾ ਚਿੱਬ ਕੱਢ ਕੇ ਕਿੱਲ ਕੱਢ ਕੇ, ਉਹਦੇ ਬਾਅਦ ਕਿੱਲ ਦੀ ਝੰਡ ਕਰਤੀ। ਹਾਂ, ਕਹਿੰਦਾ ਚਿੱਬ ਕੱਢ ਕੇ ਉਹ ਕਿੱਲ ਕੱਢ ਕੇ ਕੀਤੀ ਠੋਕ ਕੇ ਝੰਡ ਮਿੱਤਰੋ।
ਆਏ ਕੀਤੀ ਠੋਕ ਕੇ ਤਸੱਲੀ ਵਾਲੀ। ਆਏ ਰਾਜੇ ਖੇਲੇ ਸਿਰੇ ਦਾ ਵੀ ਸਿਰਾ ਹੋ ਗਿਆ।
ਅੱਜ ਝੜ ਗਈ ਸ਼ਰੀਰਾਂ ਵਾਲੀ।
ਕੰਡ ਮਿੱਤਰੋ,
ਐਵੇਂ ਨਹੀਂ ਕਹਿੰਦੇ ਰਾਜਾ ਖੇਲਾ ਕਲਮ ਤੋਂ ਵਾਕਿਆ ਸਿਰੇ ਦਾ ਧਨੀ ਹੈ। ਔਰ ਰਾਜਾ ਖੇਲਾ ਕੈਨੇਡਾ ਚ ਵਸਦਾ ਹੈ। ਕਹਿੰਦਾ ਜਦੋਂ ਲੋਹਾ ਕਰਦਾ ਲੋਹੇ ਨੂੰ,
ਫਿਰ ਭਾਂਬੜ ਮੱਚਿਆਂਗੇ ਆ ਜਾਂਦਾ।
ਆ ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ,
ਓਏ ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ, ਫੋਕੇ ਲਲਕਾਰਿਆਂ ਦਾ।
ਮੁੱਲ ਪੈਂਦਾ ਨਹੀਂ ਹੈ ਉਹ ਰੀਸਾਂ।
ਉਧਰ ਰਾਮ ਚੌਹਾਨ ਜੀ ਇੰਗਲੈਂਡ ਤੋਂ ਜਿਹੜੇ ਕੁਸ਼ਤੀ ਦੰਗਲ ਨੂੰ ਲਾਈਵ ਵੇਖ ਰਹੇ ਆ, ਬਹੁਤ ਵਧੀਆ ਮੁਕਾਬਲਾ ਸਿਕੰਦਰ ਸ਼ੇਖ ਉੱਪਰਲੇ ਪਾਸੇ ਆ। ਹਰਸ਼ ਪੁਰਤਗਾਲ ਵੀਰ ਵੱਲੋਂ ਵੱਡੇ ਮਾਣੇ ਤੇ ਕੋਈ ਹੋਏ ਬੋਲਣ ਲਈ ਬਹੁਤ ਬਹੁਤ ਧੰਨਵਾਦ। ਪਰ ਸਮੇਂ ਦੀਆਂ ਬਾਤਾਂ ਨੇ ਨੌਜਵਾਨਾਂ ਦਰਮਿਆਨ।
ਉਧਰ ਤਾਰੀ ਮੇਰਾ ਭਰਾ ਟੂਰ ਐਂਡ ਟਰੈਵਲ ਵਾਲਾ ਇੱਕ ਹਜ਼ਾਰ ਰੁਪਏ ਦੇ ਵੱਡੇ ਮਾਨ ਸਨਮਾਨ ਨਾਲ ਬੋਲਣ ਲਈ ਪੋਦੇ ਕਰਦਾ ਹੈ।
ਓਹੋ ਓ ਬੱਲੇ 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 ਬੱਲੇ, ਓਏ ਇਧਰਲੇ ਪਾਸੇ ਕਹਿੰਦੇ ਸਿਕੰਦਰ।
ਬੱਲੇ ਬੱਲੇ ਬੱਲੇ,
ਲਾ ਦੇ ਤਾੜੀਆਂ।
ਉਹ ਸਵਾਦ ਦਾ ਤਾੜੀ ਤੂੜੀ ਲਾਓ।
ਓਏ ਹੋਏ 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 ਹੋਏ, ਵਾਹ ਬਈ ਵਾਹ, ਨਹੀਂ ਹੋ ਰੀਸਾ। ਮੋਂਟੂ ਰਾਣਾ ਵੀਰ ਜੋਧੋਂ ਵਾਲਾ ਜਿਹੜਾ ਕੁਸ਼ਤੀ ਦੰਗਲ ਦਾ ਲਾਈਵ ਨਜ਼ਾਰਾ ਤੱਕਦਾ ਹੈ।
ਬਾਬੀ ਫੌਜੀ ਇੱਕ ਹਜ਼ਾਰ ਰੁਪਇਆ ਸਿਕੰਦਰਾ ਨਹੀਂ ਉਹ ਤੇਰੀਆਂ ਰੀਸਾਂ। ਉਹ ਅੱਗੇ ਤੇ ਨਾਲ ਵੀ ਕਹਿੰਦੇ ਨਿਸ਼ਾਨ ਹੈ। ਉਹ ਅੱਗੇ ਅੱਜ ਤੱਕ ਯੁੱਧ ਹੋ ਗਈ ਯੁੱਧ।
ਵਾਕਿਆ ਕਹਿੰਦੇ
ਧੌਲ ਮੁੱਕਿਆਂ ਨਾਲ ਕਹਿੰਦੇ ਵੀ ਅੱਜ ਭਲਵਾਨੀ। ਉਹ ਅੱਗੇ ਭਲਵਾਨੀ ਦੇ ਵੀ ਰੰਗ ਵੇਖਿਆ ਤੁਸੀਂ, ਕਦੇ ਮੁੱਕੀਆਂ ਵੱਜੀਆਂ। ਉਹ ਅੱਜ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ, ਇਹਨਾਂ ਗੱਭਰੂਆਂ ਦਰਮਿਆਨ ਹੈ।
ਆਏ ਨਾ ਨੌਜਵਾਨਾਂ ਦਰਮਿਆਨ ਲੋਕੀ ਇੱਕ ਦੂਜੇ ਨੂੰ ਨੱਸਦੇ,
ਇੱਥੇ ਕੁੰਡੀਆਂ ਦੇ ਸਿੰਘ ਫਸਦੇ।
ਆਏ ਵਿੱਚ ਖਾੜੇ ਤੇ ਹੋਣੀ ਮੱਲਾਂ ਦੀ ਗੇਮੋ ਗੇਮੀ ਆ।
ਆਏ ਮੇਲਾ ਗੱਜਰ ਦਾ,
ਓਏ ਟੱਕ ਤਾਂ ਪੈਣੀ ਆ, ਪੈਣੀ ਆ।
ਓਏ ਧੱਕ ਤਾਂ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਫਿਰ ਤੋਂ ਸ਼ੁਰੂ ਹੋਈ ਹੈ, ਵੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ। ਬੱਲੇ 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 ਬੱਲੇ,
ਵਾਹ ਬਈ ਵਾਹ ਵਾਹ, ਕਿਆ ਕਹਿੰਦੇ ਜ਼ੋਰ ਲੱਗਿਆ ਹੋਇਆ। ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ,
ਰਾਜਿਆਂ ਦੇ ਪੱਕੇ ਹੌਸਲੇ ਨਹੀਂ ਹਰਦੇ।
ਓਏ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ,
ਉਹੀ ਨੇ ਫਿਊਚਰਾਂ ਤੇ ਝੰਡੇ ਕਰਦੇ।
ਕਿ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ।
ਓਏ ਪਿੱਠ ਤੇ
ਓਏ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ,
ਉਹੀ ਨੇ ਫਿਊਚਰਾਂ ਤੇ ਝੰਡੇ ਕਰਦੇ।
ਕਿ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ।
ਓਏ ਪਿੱਠ ਤੇ
ਓਏ ਹੋਏ
ਥੱਲੇ ਲਾਉਣ ਨੂੰ
ਕਿ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ,
ਆ ਨੀਲੀ ਛੱਤ ਵਾਲਾ ਬੈਠਾ,
ਗੱਲ ਸਿਰੇ ਲਾਉਣ ਨੂੰ।
ਬਾਲੂਆ ਜਿੰਨੀ ਦਾ ਕੁਸ਼ਤੀ ਦਿਖਾਈ ਹੈ ਸਿਰੇ ਦਿਖਾਈ ਹੈ, ਪਰ ਹੁਣ ਗੱਲ ਕਰਦੇ ਮੁਸ਼ਕਲ ਹੋਈ।
ਓਏ ਹਾਏ ਹਾਏ ਵਾਹ ਬਈ ਵਾਹ, ਵਾਕਿਆ
ਹਾਏ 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 ਹਾਏ, ਨਹੀਂ ਉਹ ਰੀਸਾ ਢੋਲੀ ਵੀਰ ਬਾਈ ਜੈਨੋ ਜੈਨੋ ਸਵਾਦ ਹੈ, ਇੱਕ ਵਾਰ ਤਾੜੀ ਵੀ ਲਾਇਓ। ਓ ਇੱਕ ਲਲਕਾਰਾ ਹੋ ਜਵੇ।
ਓ ਬੱਲੇ,
ਨਹੀਂ ਉਹ ਰੀਸਾ ਆਓ ਕਹਿੰਦੇ ਗੜ੍ਹਸ਼ੰਕਰ ਦੇ ਫੋਨ ਆ ਗਏ ਵੀ ਇਧਰ ਕਿਆ ਲੜਾਈ ਲੜੂਈ ਹੋਈ ਹੈ ਕੋਈ? ਐ ਲੜਾਈ ਨਹੀਂ ਹੋਈ, ਆ ਧਰਮ ਯੁੱਧ ਹੋ ਗਏ,
ਕਾਹਦੇ ਯੁੱਧ ਹੋ ਗਏ ਮੱਲਾਂ ਦੇ।
ਵਾਹ ਵੀ ਵਾਹ, ਨੌਂਦਰ ਕੱਢੀ ਹੋਈ ਹੈ, ਕਈ ਵਾਰ ਨੌਂਦਰ ਛਡਾਈ ਹੈ, ਗੱਲਾਂ ਵਾਕਿਆ ਸਿਰੇ ਦੀਆਂ। ਬਾਲੂ ਨੇ ਕੁਸ਼ਤੀ ਵਧੀਆ ਦਿਖਾਈ ਹੈ, ਸ਼ਾਨਵੀਰ ਵੀ ਮੱਲ ਹੈ, ਬਾਕੀ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਉਧਰ ਸ਼ੇਰਾ ਤਿਆਰ ਹੈ, ਜੌਂਟੀ ਜਲਦੀ ਪੁੱਜੇ ਬਾਈ। ਵਾਹ ਬਈ ਵਾਹ, ਅੰਕਲ ਜੀ ਘੁੰਮ ਕੇ ਘੁੰਮ ਕੇ ਲਾਈਵ ਵਾਲੇ ਕੈਮਰੇ ਤੋਂ ਬਹੁਤ ਬਹੁਤ ਧੰਨਵਾਦ ਹੈ।
ਓ ਬੱਲੇ, ਓਏ ਹੋਏ,
ਆ ਕੌਣ
ਆ ਕਹਿੰਦੇ ਸ਼ਾਨ ਵੀਰ,
ਇਹ ਆ ਛੋਟਾ ਪ੍ਰੈਸ।
ਦਾ ਨਗਰ ਹੈ, ਉਮਰ ਅਜੇ ਉੱਨੀ ਸਾਲ ਦੀ ਉਮਰ ਹੈ।
ਹਾਂਜੀ, ਵਾਹ ਬਈ ਵਾਹ, ਉਂਝ ਕਹਿੰਦੇ ਆਗਰੇ ਨੂੰ ਬਿਲੋਂਗ ਕਰਦਾ ਹੈ ਆ ਨੌਜਵਾਨ। ਬਹੁਤ ਬਹੁਤ ਧੰਨਵਾਦ ਕਰਦਾ ਟਾਰੀ ਤਾਰੀ ਟੂਰ ਐਂਡ ਟਰੈਵਲ ਗੱਜਰ ਵਾਲਾ ਭਰਾ, ਬਹੁਤ ਬਹੁਤ ਧੰਨਵਾਦ। ਤਾਰੀ ਟੂਰ ਐਂਡ ਟਰੈਵਲ ਵੱਡੇ ਮਾਣ, ਬਹੁਤ ਬਹੁਤ ਧੰਨਵਾਦ ਹੈ। ਆਓ ਉਧਰ ਵੇਖੋ। ਹਾਂਜੀ, ਵਾਹ ਬਈ ਵਾਹ।
ਹਾਂਜੀ ਕੰਗ ਸਾਹਿਬ ਜੀ, ਦੇਖੋ ਤਾਰਿਆਂ ਦੀ ਛਾਂ ਹੋ ਗਈ ਕਿ ਨਹੀਂ?
ਆਏ ਹਾਏ ਹਾਏ, ਹੁਣ ਤਾਂ ਭਾਵੇਂ ਬੱਦਲ ਵੀ ਫੜ ਜਵੇ ਤਾਂ ਵੀ ਕੋਈ ਗੱਲ ਨਹੀਂ, ਹੁਣ ਤਾਂ ਸਵਾਦ ਏ ਵੱਖਰਾ ਏ, ਸਵਾਦ ਏ ਵੱਖਰਾ।
ਆਹ ਤਾਰਿਆਂ ਦੀ।
ਪਰਮਾਤਮਾ ਨੇ ਭਾਈ ਮਿਹਰ ਕਰੀ ਆ, ਸਮਾਂ ਇੱਧਰ ਯੁੱਧ ਮੈਦਾਨ ਦੇ ਵਿੱਚ ਹੋ ਗਿਆ ਹੈ।
ਸ਼ੁਰੂ ਹੋ ਗਿਆ
ਵਾਹ ਬਈ ਵਾਹ, ਨਹੀਂ ਨੂਰੀ ਸਾਹਿਬ।
ਕਿ ਕਿ ਮੈਗੀਆਂ ਦੇ ਨਾਲ ਕਦੇ ਭਲਵਾਨ ਰੱਜਦੇ,
ਆਏ ਮਿੱਤਰੋ, ਜਹਾਜ਼ਾਂ ਨੂੰ ਨੀ ਰੋੜੇ ਵੱਜਦੇ,
ਕਿ ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ,
ਨਾ ਚੋਰਾਂ ਮੂਹਰੇ ਅੜਦੇ ਆ ਜਾਂਦੇ ਸੋਹਣਿਆ।
ਜੋ ਮਾਵਾਂ ਦੀ ਉਹ ਛਾਤੀ ਵਿੱਚੋਂ ਮਿਲਦੀ ਲਈ
ਆਓ ਪੈਕਟਾਂ ਦੇ ਦੁੱਧ ਕਿੱਥੇ,
ਦਿੰਦੇ ਸੋਹਣਿਆ,
ਆਓ ਪੈਕਟਾਂ ਦੇ ਦੁੱਧ ਕਿੱਥੇ।
ਦਿੰਦੇ ਸੋਹਣਿਆ, ਕਿ ਰਾਤਾਂ ਨੂੰ ਨੀ।
ਆਏ ਹਾਏ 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 ਭਾਈ, ਨਾਣੀ ਹੋਰਾ ਹਰੀ ਹੋਰਾ ਕਹਿੰਦੇ ਬਈ ਸਾਡੇ ਭਰਾ ਘਨੌਲੀ ਗੋਲ ਤੋਂ ਪੁੱਜੇ ਹੋਏ ਐ। ਉਹ ਆ ਕੇ ਕੋਈ ਕਿਤੋਂ ਪੁੱਜਿਆ, ਕੋਈ ਕਿਤੋਂ ਪੁੱਜਿਆ। ਅੱਜ ਕਹਿੰਦੇ ਵੀ ਗੱਜਰ ਦੀ ਧਰਤੀ ਪਹਿਲਵਾਨੀ ਰੰਗ ਦੇ ਵਿੱਚ ਰੰਗੀ ਗਈ ਹੈ। ਬਾਕੀ ਦਰਸ਼ਕਾਂ ਦਾ ਠਾਠਾ ਮਾਰਦਾ ਇਕੱਠ ਅੱਜ ਬੱਲੇ ਬੱਲੇ ਹੋਈ ਪਈ ਹੈ। ਬਈ ਸਿਕੰਦਰ ਤੇ ਨਿਸ਼ਾਦ ਪੁੱਜੋ।
ਉਧਰ ਸਾਹਿਲ ਗੁੱਜਰ ਖੰਨੀ ਸਾਡਾ ਵੀਰ ਇਹ ਕੁਸ਼ਤੀ ਦੰਗਲ ਨੂੰ ਲਾਈਵ ਵੇਖਦਾ, ਬਹੁਤ ਬਹੁਤ ਧੰਨਵਾਦ। ਪਰ ਉਧਰਲੇ ਪਾਸੇ ਕਹਿੰਦੇ ਚੌਂਟੀ ਤੇ
ਨਾਲ ਸ਼ੇਰਾ ਗੁੱਜਰ
ਕੁਸ਼ਤੀ ਬੜੀ ਵਧੀਆ ਚੱਲਦੀ ਹੈ ਮੈਦਾਨ ਦੇ ਵਿੱਚ।
ਕਿ ਰੰਗ ਵਰਗੀਆਂ ਪੱਗਾਂ ਸਰਦਾਰੀ ਕੋਲ ਪੰਜਾਬੀਆਂ ਦੇ, ਉਹ ਵਿੱਚ ਹਵਾਵਾਂ ਗੂੰਜਣ ਮਿੱਠੜੇ ਬੋਲ ਪੰਜਾਬੀਆਂ ਦੇ। ਉਹ ਕਿਧਰੇ ਪੈਣ ਕਬੱਡੀਆਂ, ਕਿਧਰੇ ਢੋਲ ਪੰਜਾਬੀਆਂ ਦੇ, ਕਿਧਰੇ ਢੋਲ ਪੰਜਾਬੀਆਂ
ਛਿੰਝ ਮੇਲੇ ਦੇ ਵਿੱਚ ਸੰਜੂ ਕੋਚ ਜੀ ਜੱਖੇਵਾਲ ਵਾਲੇ ਆਏ ਹੋਏ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਉਹ ਕਿਰਪਾ ਕਰਕੇ ਸਟੇਜ ਤੇ ਆ ਜਾਣ। ਸੰਜੂ ਕੋਚ ਜੱਖੇਵਾਲ। ਹਾਂਜੀ ਕੁਲਵੀਰ ਭਾਜੀ, ਖਿੱਚ ਦੋ ਜਰਾ।
ਵਾਹ ਬਈ ਵਾਹ, ਨਹੀਂ ਉਹ ਰੀਸਾਂ। ਬਈ ਬੇਨਤੀ ਹੈ ਲਾਈਵ ਵਾਲੇ ਕੈਮਰਾ ਦੇ ਮੂਹਰੇ ਪਲੀਜ਼ ਕੋਈ ਨਾ ਖੜਿਓ, ਹੱਥ ਜੋੜ ਕੇ ਬੇਨਤੀ ਹੈ। ਤਾਂ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਇੱਕ ਪਾਸੇ ਸ਼ਾਨ ਵੀਰ
ਔਰ ਦੂਸਰੇ ਪਾਸੇ ਬਾਲੂ ਵਾਹ।
ਵਾਹ ਵਾਹ, ਉਹ ਰੌਲਾ ਰੂਲਾ ਪਾ ਦਿਓ। ਓਹੋ ਆਏ ਹਾਏ ਹਾਏ, ਓਹੋ ਬੱਲੇ ਬੱਲੇ, ਓਹੋ ਓਹੋ ਓਏ ਨਹੀਂ ਉਹ ਰੀਸਾਂ, ਬੱਲੇ ਬੱਲੇ ਓਹੋ
ਓਏ ਆਉਂਦਾ ਸਵਾਦ।
ਆਓ ਆਓ।
ਵਿੱਚ ਨੂੰ ਲੈ ਕੇ ਜਾਓ ਜੀ, ਵਿੱਚ ਨੂੰ, ਸਾਈਡ ਤੇ ਨਹੀਂ, ਵਿੱਚ ਪਿੜ ਖਾਲੀ ਹੈ। ਦੋ ਕੁਸ਼ਤੀਆਂ ਸੈਂਟਰ 'ਚ ਲੈ ਜਾਓ।
ਵਾਕਿਆ ਕਹਿੰਦੇ ਆ ਜੈਲਦਾਰ ਗਰੁੱਪ ਜਿਹੜਾ ਤਿਆਰ ਰਹੋ, ਜਿਨ੍ਹਾਂ ਨੇ ਗੋਲਡੀ ਦੀ ਯਾਦ ਦੇ ਵਿੱਚ ਕੁਸ਼ਤੀ ਕਰਾਉਣੀ ਆ ਜੈਲਦਾਰ ਗਰੁੱਪ ਉਹ ਤਿਆਰ ਬਰ ਤਿਆਰ ਰਹੋ। ਜਦੋਂ ਵੀ ਮੱਲ ਆ ਗਏ ਉਹ ਫੋਟੋ ਦੀ ਆਪਾਂ ਬੁਲਾ ਲੈਣੇ ਆ, ਨੋਟ ਕਰੋ ਜੀ ਜੈਲਦਾਰ ਗਰੁੱਪ ਹੈ। ਨਹੀਂ ਉਹ ਰੀਸਾਂ ਗੋਲਡੀ ਕਰਿਆਨਾ ਸਟੋਰ ਵਾਲੇ ਤਿਆਰ ਬਰ ਤਿਆਰ ਰਹੋ ਜੀ, ਬੇਨਤੀ ਹੈ।
ਓਏ ਹੋਏ,
ਕੁਸ਼ਤੀ ਬੁਲਾ ਲਓ ਅਗਲੀ।
ਘੁੰਮ ਕੇ ਘੁੰਮ ਕੇ ਘੁੰਮ ਕੇ ਦੀ ਬੇਨਤੀ ਹੈ। ਉਧਰਲੇ ਪਾਸੇ ਸੀਪਾ ਤੇ ਨਰਿੰਦਰ।
ਓਹੇ ਵੀ ਸ਼ੇਰਾ ਤਿਆਰ ਹੋ ਕੇ ਨੇੜੇ ਆ ਜਾਓ ਜੌਂਟੀ ਸ਼ੇਰਾ।
ਭਾਈ ਜੌਂਟੀ।
ਵਾਹ ਬਈ ਵਾਹ, ਐਵੇਂ ਨੀ ਇਹਨੂੰ ਕਹਿੰਦੇ ਵੀ ਆਲੂ ਬੰਬ ਰੱਖਿਆ ਸ਼ਿਵਰੇ ਨਾ, ਨਹੀਂ ਉਹ ਰੀਸਾਂ। ਚਲੋ ਚਲੋ ਮਤਲਬ ਕੋਈ ਗੱਲ ਨਹੀਂ, ਉੱਥੇ ਕੀ ਆ ਨਾ ਗੜਾਸੇ ਥੋੜ੍ਹੇ ਰੱਖੇ ਹੋਏ ਹੱਥ ਮਾੜੇ ਮੋਟੇ, ਇੰਨੀ ਕੁ ਤਾਂ ਮੁੱਕੀ ਚੱਲਦੀ ਰਹਿੰਦੀ ਹੈ। ਸਮਾਂ ਦਾ ਜਦੋਂ ਪੰਜਾਬ ਦੀ ਕੁਸ਼ਤੀ ਜਾਂ ਕਬੱਡੀ ਦੀ ਗੱਲ ਕਰੀਏ, ਇੱਕ ਰਾਣਾ ਵੰਜ ਹੋਇਆ ਕਹਿ ਲਓ ਵੀ ਕਬੱਡੀ ਦੇ ਖੇਤਰ 'ਚ ਥੱਪੜਾਂ ਦੀ ਮਸ਼ੀਨ ਕਹਿੰਦੇ ਤੇ ਜਦੋਂ ਕਦੇ ਕਹਿ ਲਓ ਵੀ ਮੈਦਾਨ 'ਚ ਆ ਕੇ ਖੜ ਜਾਂਦਾ ਤਾਂ ਚੰਗੇ ਚੰਗੇ ਕਹਿ ਲਓ ਵੀ ਕੱਪੜੇ ਪਾ ਕੇ ਘਰ ਨੂੰ ਆ ਜਾਂਦੇ ਤੇ ਵੀ ਥੱਪੜਾਂ ਦੀ ਮਸ਼ੀਨ ਆਈ ਹੋਈ ਹੈ। ਇਹ ਭਾਈ ਸਮਾਂ ਹੁੰਦਾ, ਕੁਛ ਨਹੀਂ ਹੁੰਦਾ ਹਨਾ। ਇਹ ਮਾੜੀ ਮੋਟੀ ਦਾ ਜਿਹੜਾ ਕਹਿ ਲਓ ਵੀ ਮੁੱਕੀ ਮੱਕੀ ਚੱਲਦੀ ਰਹਿੰਦੀ ਹੈ। ਹਾਂ ਲਾਓ ਓਏ ਹੋਏ
ਵਾਹ ਬਈ ਵਾਹ,
ਵਾਹ ਵੀ ਵਾਹ, ਬੱਲੇ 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 ਬੱਲੇ। ਕਹਿੰਦਾ ਕਲਯੁਗ ਵਿੱਚ ਬੰਦਾ ਜੱਟ ਹੋਣਾ ਚਾਹੀਦਾ,
ਓਏ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ।
ਘਰ ਦੀ ਲੜਾਈ
ਗੱਲ ਆਮ ਮਹਿਲੀ ਵਾਲਿਆ,
ਹੁੰਦੇ ਸੂਰਮੇ ਜੋ ਕੰਮਾਂ ਪਿੱਛੇ ਲੜ ਜਾਂਦੇ ਨੇ,
ਓਏ ਮੀਣੀਆਂ ਦੀਆਂ ਤਾਂ ਵੱਲੇ ਟੱਕਰਾਂ ਹੁੰਦੀਆਂ, ਕੁੰਡੀਆਂ ਦੇ ਮੱਲੋ ਮੱਲੀ।
ਕਿ ਸਿੰਘ ਆੜ ਜਾਂਦੇ ਨੇ,
ਓਏ ਸਿੰਘ ਕੁੰਡੀਆਂ ਦੇ ਮੱਲੋ ਮੱਲੀ।
ਆੜ ਜਾਂਦੇ ਨੇ। ਗੌਰਵ ਇਧਰ ਨੂੰ ਆਜੋ ਭਰਾ ਮਾੜੇ, ਹਾਂ ਬੇਨਤੀ ਹੈ ਇਧਰ ਜੀ ਨੂੰ ਮਾੜੇ ਬੈਠੋ। ਹਾਂ ਲੈ ਚੱਲਦੀ ਹੋਈ ਕੁਸ਼ਤੀ ਆ ਉੱਪਰਲੇ ਪਾਸੇ ਕੌਣ ਆ?
ਇਹ ਕਹਿੰਦੇ ਸ਼ਾਨ ਵੀਰਾ ਕੁਹਾਲੀ ਵਾਲਾ।
ਆ ਦੁਨੀਆ ਛੋਟਾ ਪ੍ਰਿੰਸ ਕਹਿੰਦੀ ਆ ਤੇ ਪਿੰਡ ਕਹਿੰਦੇ ਭਿੱਟੇ ਵਾਢਾ ਆ, ਖਾੜਾ ਪਦਾਰਥ ਪਹਿਲਵਾਨ ਦਾ ਕੋਹਾਲੀ ਆਏ ਕਹਿੰਦੇ ਛੋਟਾ ਪ੍ਰਿੰਸ। ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਕੌਣ ਜਿੱਤਦਾ ਕੌਣ ਹਾਰਦਾ, ਬਾਤ ਸਮੇਂ ਦੀ ਹੈ। ਬੱਲੇ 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 ਬੱਲੇ, ਆਏ ਹਾਏ ਹਾਏ, ਉਹ ਜਿਹਨੂੰ ਜਿਹਨੂੰ ਸਵਾਦ ਆਉਂਦਾ ਰੌਲਾ ਰੂਲਾ ਪਾ ਦੇ।
ਭਾਜੀ ਘੁੰਮ ਕੇ ਥੋੜਾ ਰੈਫਰੀ ਘੁੰਮਦੇ ਰਹੋ ਪਰਲੇ ਪਾਸੇ।
ਨਹੀਂ ਰੀਸਾਂ, ਅੱਜ ਕਹਿੰਦੇ ਲਲਕਾਰੇ ਵੱਜਦੇ ਆ ਔਰ ਸੀਟੀਆਂ ਵੱਜਦੀਆਂ ਉਹ ਆ ਕੇ ਅੱਜ ਕੱਲ ਵੀ ਪਹਿਲਵਾਨੀ ਰੰਗ ਦੇ ਵਿੱਚ ਗੱਜਰ ਦੀ ਧਰਤੀ ਰੰਗੀ ਗਈ ਹੈ। ਨਹੀਂ ਉਹ ਰੀਸਾਂ, ਐਵੇਂ ਨਹੀਂ ਮੈਂ ਕਹਿੰਦਾ ਭਾਈ ਪੂਰੀ ਕਰੀਮ ਪੁੱਜੂਗੀ, ਆ ਤਾਂ ਕਹਿ ਲੋ ਵੀ ਕਰੀਮ ਪੁੱਜੀ ਹੋਈ ਹੈ। ਹਿੰਦੁਸਤਾਨ ਦੇ ਵੱਡੇ ਮੱਲ ਤੇ ਵੱਡੀਆਂ ਕੁਸ਼ਤੀਆਂ, ਇਹ ਯੁੱਧ ਹੋ ਗਿਆ, ਇਹ ਯੁੱਧ ਹੋ ਗਿਆ। ਉਹ ਕਿ ਅੱਜ ਗੱਜਰ ਦੀ ਧਰਤੀ ਤੇ ਯੁੱਧ ਹੋ ਗਿਆ।
ਵਾਹ ਵੀ ਵਾਹ। ਅੰਕਲ ਜੀ ਮਾੜੇ ਘੁੰਮਦੇ ਫਿਰਦੇ ਰਹੋ, ਲਾਈਵ ਵਾਲੇ ਕੈਮਰੇ ਲੱਗੇ ਹੋਏ ਆ, ਉਹਨਾਂ ਤੋਂ ਜ਼ਰੂਰ ਘੁੰਮਦੇ ਫਿਰਦੇ ਰਹੋ। ਵਾਕਿਆ ਕਹਿੰਦੇ ਨੌਜਵਾਨਾਂ ਦਰਮਿਆਨ ਚੱਲਦਾ ਹੈ ਮੁਕਾਬਲਾ, ਤਾਂ ਵੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਆ
ਵਾਹ ਬਈ ਵਾਹ, ਨਹੀਂ ਉਹ ਰੀਸਾਂ। ਕਹਿੰਦਾ ਇੱਕੋ ਜਿਹੀਆਂ ਹੱਥ ਦੇ ਲਕੀਰਾਂ ਹੁੰਦੀਆਂ
ਹੋ ਕਦੇ ਵੀ ਨਾ ਡੱਡ ਤਕਦੀਰਾਂ ਹੁੰਦੀਆਂ,
ਕਿ ਹੌਸਲੇ ਦਾ ਛਾਤੀ 'ਚ ਬਰੂਦ ਚਾਹੀਦਾ,
ਓਏ ਕਦੇ ਵੀ ਨਿਸ਼ਾਨੇ ਰੇਂਜੋ ਬਾਹਰ ਨਹੀਂ ਹੁੰਦੇ।
ਕਿ ਮਿਹਨਤਾਂ ਦੇ ਪੈਂਦੇ ਸਦਾ ਮੁੱਲ ਬੱਲਿਆ,
ਓਏ ਤੁੱਕਿਆਂ ਨਾ ਬਣਦੇ,
ਸਰਦਾਰ ਨਹੀਂ ਹੁੰਦੇ,
ਓਏ ਤੁੱਕਿਆਂ ਨਾ ਬਣਦੇ।
ਸਰਦਾਰ ਨਹੀਂ ਹੁੰਦੇ। ਆਹ ਕਮਾਲ ਵਾਹ ਬਈ ਵਾਹ, ਸ਼ਾਨ ਵੀਰ ਹੈ, ਸ਼ਾਨ ਵੀਰ ਹੈ।
ਵਾਕਿਆ ਕਹਿੰਦੇ ਕੱਢੀ ਹੋਈ ਨੰਬਰ ਲਾਓ ਸ਼ਾਨ ਵੀਰ।
ਬੱਲੇ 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 ਬੱਲੇ, ਸ਼ਾਨ ਵੀਰ ਵੀ ਚੰਗੇ ਚੰਗਿਆਂ ਨੂੰ ਤੰਗ ਕਰਦਾ ਹੈ, ਪਰ ਬਾਲੂ ਵੀ ਫੁਰਤੀ ਵਾਲਾ ਮੱਲ ਹੈ। ਇਹਦਾ ਸਮਾਂ ਦੱਸੂ, ਇਹਦਾ ਸਮਾਂ ਦੱਸੂ ਮੈਂ ਜਿੱਤਦਾ ਕੌਣ ਤੇ ਹਰਦਾ ਕੌਣ ਹੈ। ਦਰਸ਼ਕੋ ਪੈਂਦੇ ਆ ਪਟਾਕੇ। ਆਏ
ਏ ਬੱਲੇ, ਵਾਹ ਭਾਈ ਵਾਹ, ਨਹੀਂ ਉਹ ਰੀਸਾ।
ਬੈਠ ਜਾਓ, ਬੈਠ ਜਾਓ, ਬੈਠ ਜਾਓ, ਸਾਈਡ ਹੋ ਜਾਓ, ਸਾਈਡ ਹੋ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ।
ਬੈਠ ਜਾਓ, ਬੈਠ ਜਾਓ।
ਵੀਰ ਬਹਿ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਅੰਕਲ ਜੀ, ਸਾਈਡ ਤੇ ਮਾੜਾ ਲਾਈਵ ਵਾਲੇ ਕੈਮਰੇ ਦੇ ਸਾਈਡ ਤੇ।
ਭਾਈ ਇਸ ਇਹੀ ਪੋਜੀਸ਼ਨ ਕਹਿੰਦੇ ਦਵਾ ਦੇਂਗੇ, ਗੁਰਦੀਪ ਭਾਈ ਆਖਦਾ।
ਸ਼ਾਨਵੀਰ, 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 ਇਹੀ ਰਾਹ ਦਵਾ ਦਾਂਗੇ, ਕੋਈ ਗੱਲ ਨਹੀਂ, ਐਦਾਂ ਹੀ ਦਵਾ ਦਾਂਗੇ, ਕੋਈ ਗੱਲ ਨਹੀਂ। ਸ਼ਾਨਵੀਰ, ਕੋਈ ਗੱਲ ਨਹੀਂ, ਪਰ ਮਾੜੀ ਹਿੰਮਤ ਮਾਰੋ, ਬੇ- ਬੇਨਤੀ ਹੈ ਪਲੀਜ਼, ਆ ਜਾਓ।